ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਤੀਜਾ। ਸਭ ਘਟ ਆਪੇ ਭੋਗਣ ਹਾਰਾ, ਅਲਖ ਵਰਤੈ ਅਗਮ ਅਪਾਰਾ। ਗੁਰ ਕੈ ਸ਼ਬਦ ਮੇਰਾ ਹਰ ਪ੍ਰਭ ਧਿਆਈਐ, ਸਹਜੇ ਸੱਚ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ। ਸ਼ਬਦ ਸੂਝੈ ਤਾ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਰਹਾਉ। ਪੰਚ ਦੂਤ ਮੋਹ ਹੈ ਸੰਸਾਰਾ, ਮਨਮੁਖ ਅੰਧੇ ਸੁਧ ਨਾ ਸਾਰਾ। ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ, ਪੰਚ ਦੂਤ ਸ਼ਬਦ ਪਚਾਵਣਿਆ। ਇਕ ਗੁਰਮੁਖ ਸਦਾ ਸੱਚੈ ਰੰਗ ਰਾਤੇ, ਸਹਜੇ ਪ੍ਰਭ ਸੇਵਹਿ ਅਨ ਦਿਨ ਮਾਤੇ। ਮਿਲ ਪ੍ਰੀਤਮ ਸੱਚੇ ਗੁਣ ਗਾਵਹਿ, ਹਰ ਦਰ ਸੋਭਾ ਪਾਵਣਿਆ।
ਹਾਂ, ਇੱਕ ਗੁਰਮੁਖ ਸਦਾ ਸੱਚਾ ਰੰਗ ਰਾਤੇ, ਸਹਜੇ ਪ੍ਰਭ ਸੇਵਹਿ ਅਨਦਿਨ ਮਾਤੇ। ਮਾਤੇ ਕਰਕੇ ਪੋਲਾ ਜਿਹਾ ਨਹੀਂ ਬੋਲਣਾ, ਮਾਤੇ। ਮਿਲ ਪ੍ਰੀਤਮ ਸੱਚੇ ਗੁਣ ਗਾਵਹਿ, ਹਰ ਦਰ ਸੋਭਾ ਪਾਵਣਿਆ।
ਏਕਮ ਏਕੈ ਆਪ ਉਪਾਇਆ, ਦੁਬਿਧਾ ਦੂਜਾ ਤ੍ਰਿਬਿਧ ਮਾਇਆ। ਚੌਥੀ ਪੌੜੀ। ਗੁਰਮੁਖ ਊਚੀ ਸੱਚੋ ਸੱਚ ਕਮਾਵਣਿਆ। ਸਭ ਹੈ ਸੱਚਾ ਜੇ ਸੱਚੇ ਭਾਵੈ, ਜਿਨ ਸੱਚ ਜਾਤਾ ਸੋ ਸਹਿਜ ਸਮਾਵੈ। ਗੁਰਮੁਖ ਕਰਨੀ ਸੱਚੇ ਸੇਵਹਿ, ਸਾਚੇ ਜਾਇ ਸਮਾਵਣਿਆ। ਸੱਚੇ ਬਾਝਹੁ ਕੋ ਅਵਰ ਨਾ ਦੂਆ, ਦੂਜੈ ਲਾਗ ਜਗ ਖਪ ਖਪ ਮੂਆ। ਗੁਰਮੁਖ ਹੋਵੈ ਸੋ ਏਕੋ ਜਾਣੈ, ਏਕੋ ਸੇਵ ਸੁਖ ਪਾਵਣਿਆ। ਜੀਅ ਜੰਤ ਸਭ ਸਰਣ ਤੁਮਾਰੀ, ਆਪੇ ਧਰ ਦੇਖਹਿ ਕੱਚੀ ਪੱਕੀ ਸਾਰੀ।
ਇੱਥੇ ਵੀ ਸਾਰੀ ਪੋਲਾ ਹੀ ਬੋਲਣਾ, ਸਾਰੀ ਨਹੀਂ ਬੋਲਣਾ। ਸਾਰੀ ਤੋਂ ਭਾਵ ਹੈ ਨਰਦ। ਜਿਵੇਂ ਚੌਪੜ ਖੇਲਿਆ ਜਾਂਦਾ ਹੈ ਜਾਂ ਕੋਈ ਸ਼ਤਰੰਜ ਵਗੈਰਾ ਖੇਡੀ ਜਾਂਦੀ ਹੈ, ਉਹਦੇ ਵਿੱਚ ਜਿਹੜੇ ਆਪਾਂ ਜਿਵੇਂ ਸ਼ੀਂਹ ਕਹਿ ਦਿੰਦੇ ਹਾਂ ਜਾਂ ਇਸੇ ਪ੍ਰਕਾਰ ਜੋ ਹਨ ਉੱਪਰ ਕੋਈ ਘੋੜੇ, ਕੋਈ ਹਾਥੀ, ਕੋਈ ਪਿਆਦੇ, ਉਹਨਾਂ ਨੂੰ ਨਰਦਾਂ ਕਿਹਾ ਜਾਂਦਾ ਹੈ। ਸੋ ਕੱਚੀ ਪੱਕੀ ਸਾਰੀ, ਜਿਹੜੀ ਨਰਦ ਪੁੱਗ ਜਾਵੇ ਉਹ ਚੌਪੜ ਦੀ ਖੇਡ ਵਿੱਚ ਉਹਨੂੰ ਪੱਕੀ ਕਹਿੰਦੇ ਨੇ, ਜਿਹੜੀ ਅਜੇ ਅੱਧ ਵਿੱਚ ਹੋਵੇ ਉਹਨੂੰ ਕੱਚੀ ਕਹਿੰਦੇ ਨੇ। ਪੱਕੀ ਜਿਹੜੀ ਪੁੱਗ ਗਈ ਉਹਨੂੰ ਖਤਰਾ ਕੋਈ ਨਹੀਂ, ਕੱਚੀ ਨੂੰ ਹਰ ਵਕਤ ਖਤਰਾ ਹੈ, ਕਦੋਂ ਉਹਨੇ ਚੁੱਕੀ ਜਾਣਾ ਤੇ ਉਹਨੇ ਖੇਡ ਚੋਂ ਬਾਹਰ ਹੋ ਜਾਣਾ। ਸੋ ਇਸ ਪ੍ਰਕਾਰ ਗੁਰਮੁਖ ਪੱਕੀਆਂ ਨਰਦਾਂ ਹਨ ਸੰਸਾਰ ਰੂਪੀ ਬਾਜੀ ਦੀਆਂ, ਤੇ ਜਿਹੜੇ ਮਨਮੁਖ ਹਨ ਜਾਂ ਕੋਈ ਜਗਿਆਸੂ ਹਨ ਉਹ ਅਜੇ ਕੱਚੀਆਂ ਨਰਦਾਂ ਹਨ। ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਆਪੇ ਧਰ ਦੇਖੈ ਕੱਚੀ ਪੱਕੀ ਸਾਰੀ। ਹਾਂਜੀ।
ਅਨ ਦਿਨ ਆਪੇ ਕਾਰ ਕਰਾਏ, ਆਪੇ ਮੇਲ ਮਿਲਾਵਣਿਆ। ਤੂੰ ਆਪੇ ਮੇਲਹਿ ਵੇਖਹਿ ਹਦੂਰ, ਸਭ ਮਹਿ ਆਪ ਰਹਿਆ ਭਰਪੂਰ। ਨਾਨਕ ਆਪੇ ਆਪ ਵਰਤੈ, ਗੁਰਮੁਖ ਸੋਝੀ ਪਾਵਣਿਆ। ਮਾਝ ਮਹੱਲਾ ਤੀਜਾ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੈ ਕਿਨੈ ਚਖ ਡੀਠੀ।
ਨਹੀਂ, ਅੰਮ੍ਰਿਤ ਬਾਣੀ ਗੁਰ ਕੀ ਮੀਠੀ। ਚਾਲ ਵਾਸਤੇ ਇਹ ਵਿਸਰਾਮ ਹੈ, ਅੰਮ੍ਰਿਤ ਬਾਣੀ ਗੁਰ ਕੀ ਮੀਠੀ। ਜੇ ਆਪਾਂ ਅਰਥ ਮੁਤਾਬਕ ਚੱਲੀਏ ਤਾਂ ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਚਾਲ ਵਿੱਚ ਚੱਲਾਂਗੇ ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਕੀ ਤੇ ਜਮਕ ਦੇ ਕੇ ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੈ ਕਿਨੈ ਚਖ ਡੀਠੀ।
ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੈ ਕਿਨੈ ਚਖ ਡੀਠੀ। ਅੰਤਰ ਪਰਗਾਸ ਮਹਾਰਸ ਪੀਵੈ, ਦਰ ਸੱਚੈ ਸ਼ਬਦ ਵਜਾਵਣਿਆ। ਹਉ ਵਾਰੀ ਜੀਉ ਵਾਰੀ, ਗੁਰ ਚਰਣੀ ਚਿਤ ਲਾਵਣਿਆ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਉ।
ਹਾਂਜੀ, ਇਹ ਜਿਹੜਾ ਪਾਠ ਹੈ ਸਤਿਗੁਰ ਹੈ ਅੰਮ੍ਰਿਤ ਸਰ ਸਾਚਾ। ਸਤਿਗੁਰੂ ਸੱਚਾ ਅੰਮ੍ਰਿਤ ਦਾ ਸਰੋਵਰ ਹੈ ਤੇ ਸਰੋਵਰ ਵਿੱਚ ਕੀ ਕਰੀਦਾ? ਇਸ਼ਨਾਨ ਕਰੀਦਾ ਨਾ, ਨਹਾਈਦਾ ਹੈ। ਮਨ ਨਹਾਵੈ ਮੈਲ ਚੁਕਾਵਣਿਆ, ਜਿਹੜਾ ਮਨ ਉਹਦੇ ਵਿੱਚ ਇਸ਼ਨਾਨ ਕਰਦਾ ਉਹਦੀ ਮੈਲ ਚੁੱਕੀ ਜਾਂਦੀ, ਖਤਮ ਹੋ ਜਾਂਦੀ ਹੈ। ਇੱਥੇ ਨਾਵੈ ਪਾਠ ਨਹੀਂ ਕਰਨਾ, ਨਾਵੈ ਮੈਲ ਚੁਕਾਵਣਿਆ। ਭਾਵੇਂ ਠੀਕ ਹੈ ਕਿ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਇਹ ਸਾਡੇ ਮਨ ਦੀ ਮੈਲ ਨੂੰ ਦੂਰ ਕਰਦਾ ਹੈ, ਪਰ ਇੱਥੇ ਅੰਮ੍ਰਿਤ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਨ ਦੀ ਗੱਲ ਹੈ, ਆਤਮਿਕ ਤੌਰ ਤੇ ਇਸ਼ਨਾਨ। ਤੇ ਜਿਹੜਾ ਅੰਮ੍ਰਿਤ ਰੂਪੀ ਸਰੋਵਰ ਹੈ ਉਹਦੇ ਵਿੱਚ ਜਲ ਕਿਹੜਾ? ਉਹ ਵੀ ਨਾਮ ਹੀ ਹੈ ਨਾ, ਨਾਮ ਰੂਪੀ ਜਲ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਉ।
ਤੇਰਾ ਸੱਚੇ ਕਿਨੈ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੈ ਵਿਰਲੈ ਚਿਤ ਲਾਇਆ। ਤੁਧ ਸਾਲਾਹਿ ਨਾ ਰੱਜਾ ਕਬਹੂੰ, ਸੱਚੇ ਨਾਵੈ ਕੀ ਭੁਖ ਲਾਵਣਿਆ।
ਤੁਧ ਸਾਲਾਹੇ ਨਾ ਰੱਜਾ ਕਬਹੂ, ਸੱਚੇ ਨਾਵੈ ਕੀ ਭੁੱਖ ਲਾਵਣਿਆ। ਤੁਧ ਸਾਲਾਹੇ ਨਾ ਰੱਜਾ ਕਬਹੂ, ਰਾਰੇ ਤੇ ਅਧਿਕ ਦੇ ਕੇ ਰੱਜਾ ਕਬਹੂ, ਸੱਚੇ ਨਾਵੈ ਕੀ, ਇਹ ਨਾਵੈ ਨਹੀਂ ਆਉਣਾ ਇੱਥੇ, ਨਾਵੈ ਕੀ ਭੁੱਖ, ਨਾਮ ਦੀ ਭੁੱਖ ਲਾਵਣਿਆ ਮੈਨੂੰ ਲੱਗੀ ਰਹੇ। ਇਹ ਲਾਵਣਿਆ ਜਾਂ ਲਾਵਣਿਆ ਨਹੀਂ ਕਰਨਾ। ਇਹ ਨਹੀਂ ਕਿ ਨਾਵੈ ਕੀ ਭੁੱਖ ਲਾਵਣਿਆ ਕਿ ਮੇਰੀ ਭੁੱਖ ਲਹਿ ਜਾਵੇ, ਨਹੀਂ ਮਹਾਰਾਜ ਤੇਰੀ ਸਿਫਤ ਸਲਾਹ ਕਰਦਿਆਂ ਕਰਦਾ ਮੈਂ ਕਦੇ ਰੱਜਾ ਹੀ ਨਾ। ਜਿੰਨਾ ਨਾਮ ਜਪਾਂ ਓਨਾ ਹੋਰ ਨਾਮ ਜਪਣ ਦੀ ਭੁੱਖ ਜਿਹੜੀ ਹੈ ਇਹ ਮੇਰੇ ਮਨ ਵਿੱਚ ਬਣੀ ਰਹੇ, ਮੈਨੂੰ ਲੱਗਦੀ ਹੀ ਰਹੇ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲਿਐ ਦੂਖ। ਭੁੱਖ ਲੱਗਦੀ ਰਹੇ, ਲਾਵਣਿਆ ਬੋਲਣਾ, ਲਾਵਣਿਆ ਨਹੀਂ ਕਰਨਾ। ਹਾਂਜੀ।
ਏਕੋ ਵੇਖਾ ਅਵਰ ਨਾ ਬੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ। ਗੁਰ ਕੈ ਸ਼ਬਦ ਤਿਖਾ ਨਿਵਾਰੀ, ਸਹਜੇ ਸੂਖ ਸਮਾਵਣਿਆ। ਰਤਨ ਪਦਾਰਥ ਪੱਲਰ ਤਿਆਗੈ, ਮਨਮੁਖ ਅੰਧਾ ਦੂਜੈ ਭਾਏ ਲਾਗੈ। ਜੋ
ਰਤਨ ਪਦਾਰਥ ਪੱਲਰ ਤਿਆਗੈ, ਪੱਲਰ, ਇਹ ਪੱਲਰ ਲਫ਼ਜ਼ ਨੂੰ ਤਾਂ ਆਪਾਂ ਸਾਰੇ ਪਿੰਡਾਂ ਵਾਲੇ ਸਮਝਦੇ ਹੀ ਆ। ਪੱਲਰ ਤਿਆਗੈ, ਜਿਹੜਾ ਪੱਲਰ ਫੋਕਟ ਹੈ, ਪਰਾਲੀ ਰੂਪ ਹੈ, ਉਹਨੂੰ ਤਿਆਗ ਦੇਵੇ।
ਰਤਨ ਪਦਾਰਥ ਪੱਲਰ ਤਿਆਗੈ, ਮਨਮੁਖ ਅੰਧਾ ਦੂਜੈ ਭਾਏ ਲਾਗੈ। ਜੋ ਬੀਜੈ ਸੋਈ ਫਲ ਪਾਏ, ਸੁਪਨੈ ਸੁਖ ਨਾ ਪਾਵਣਿਆ।
ਆਪਣੀ ਕਿਰਪਾ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਮਨ ਵਸਾਏ। ਆਨ ਦਿਨ ਸਦਾ ਰਹੈ ਭੈ ਅੰਦਰ, ਭੈ ਮਾਰ ਭਰਮ ਚੁਕਾਵਣਿਆ। ਭਰਮ ਚੁਕਾਇਆ ਸਦਾ ਸੁਖ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਅੰਤਰ ਨਿਰਮਲ ਨਿਰਮਲ ਬਾਣੀ, ਹਰ ਗੁਣ ਸਹਜੇ ਗਾਵਣਿਆ। ਸਿਮਰਿਤ ਸਾਸਤ ਵੇਦ ਵਖਾਣੈ, ਭਰਮੇ ਭੂਲਾ ਤਤ ਨਾ ਜਾਣੈ। ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁਖੋ ਦੁਖ ਕਮਾਵਣਿਆ।
ਸਿਮਰਿਤ, ਸੱਸੇ ਨੂੰ ਸਿਹਾਰੀ ਮੰਮਾ ਸਿਮ, ਤੇ ਜਿਹੜੀ ਮੰਮੇ ਵਾਲੀ ਸਿਹਾਰੀ ਹੈ ਉਹ ਰਾਰੇ ਨੂੰ ਲੱਗੇਗੀ। ਇਹ ਸਾਧ ਸੰਗਤ ਜੀ ਨਿਯਮ ਹੈ ਵੀ ਜੋ ਪੈਰ ਦੇ ਵਿੱਚ ਜਿਹੜਾ ਅੱਖਰ ਹੁੰਦਾ ਹੈ, ਜਿਹੜੀ ਪੂਰੇ ਅੱਖਰ ਨੂੰ ਕੋਈ ਲਗ ਮਾਤਰਾ ਲੱਗੀ ਹੁੰਦੀ ਹੈ, ਉਹ ਪੈਰ ਵਾਲੇ ਨੂੰ ਜਾ ਕੇ ਲੱਗਦੀ ਹੈ। ਇਸੇ ਕਰਕੇ ਸਿਹਾਰੀ ਤੇ ਕੱਕੇ ਨੂੰ ਹੀ ਹੁੰਦੀ ਹੈ। ਪਰ ਜਦੋਂ ਪੈਰ 'ਚ Rara ਆਵੇ ਉਦੋਂ ਆਪਾਂ ਕਿਰਪਾ ਪੜ੍ਹਦੇ ਹਾਂ, ਤੇ ਜੇ ਪੂਰਾ Rara ਹੋਵੇ ਫਿਰ ਕਿਰਪਾ। ਇਸ ਕਰਕੇ ਇਹ ਨਿਯਮ ਆਪਾਂ ਚੇਤੇ ਰੱਖਣਾ ਵੀ ਜੋ ਵੀ ਲਗ ਮਾਤਰ ਅੱਖਰ ਨੂੰ ਲੱਗੀ ਹੈ, ਜੇ ਪੈਰ ਦੇ ਵਿੱਚ ਕੋਈ ਵੀ ਅੱਖਰ ਆ ਜਾਵੇ ਉਹ ਲਗ ਮਾਤਰ ਉਸ ਅੱਖਰ ਨੂੰ ਜਾ ਕੇ ਲੱਗਦੀ ਹੁੰਦੀ ਹੈ। ਇੱਥੇ ਸੱਸੇ ਨੂੰ ਟਿੱਪੀ ਦੇ ਨਾਲ ਸਿਮਰਿਤ ਪਾਠ ਨਹੀਂ ਕਰਨਾ, ਪੋਲਾ ਜਾਈ ਸਿਮਰਿਤ ਸਾਸਤ ਵੇਦ ਵਖਾਣੈ। ਹਾਂਜੀ।
ਸਿਮਰਿਤ ਸਾਸਤ ਵੇਦ ਵਖਾਣੈ, ਭਰਮੇ ਭੂਲਾ ਤਤ ਨਾ ਜਾਣੈ। ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁਖੋ ਦੁਖ ਕਮਾਵਣਿਆ। ਆਪ ਕਰੇ ਕਿਸ ਆਖੈ ਕੋਈ, ਆਖਣ ਜਾਈਐ ਜੇ ਭੂਲਾ ਹੋਈ। ਨਾਨਕ ਆਪੇ ਕਰੇ ਕਰਾਏ, ਨਾਮੇ ਨਾਮ ਸਮਾਵਣਿਆ।